ਸਾਡੇ ਸਾਰੇ ਸਮੂਹ ਬਲਾਕ ਪ੍ਰਧਾਨ ਸਾਹਿਬਾਨ, ਸਾਡੇ ਵਿੰਗਾਂ ਦੇ ਇੰਚਾਰਜ ਸਾਹਿਬਾਨ ਔਰ ਹਲਕਾ ਖਡੂਰ ਸਾਹਿਬ ਦੇ ਸਾਰੇ ਹੀ ਪਿੰਡਾਂ ਵਿੱਚ ਪਹੁੰਚੇ ਸਤਿਕਾਰਯੋਗ ਸਾਥੀ, ਮਾਤਾਵਾਂ, ਭੈਣਾਂ, ਆਓ ਸਾਰੇ ਗੁਰੂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਅੱਜ ਤੁਸੀਂ ਹਲਕਾ ਖਡੂਰ ਸਾਹਿਬ ਦੇ ਵੱਖ-ਵੱਖ ਪਿੰਡਾਂ ਦੇ ਵਿੱਚੋਂ ਬੜੇ ਹਜ਼ਾਰਾਂ ਦੀ ਗਿਣਤੀ ਵਿੱਚ ਪੁੱਜੇ ਹੋ, ਤੁਹਾਡਾ ਸਭ ਦਾ ਇਕੱਠ ਵੇਖ ਕੇ ਜਿਹੜਾ ਮਨ ਹੈ ਉਹ ਗਦਗਦ ਹੋ ਗਿਆ। ਸੋ ਬੜੀ ਮਿਹਨਤ ਕੀਤੀ ਆ ਲਾਲਪੁਰਾ ਸਾਹਿਬ ਨੇ। ਦੋ ਹਜ਼ਾਰ ਤੇਰਾਂ ਤੋਂ ਸਾਰੇ ਸਾਥੀਆਂ ਨੇ ਬੜੀ ਮਿਹਨਤ ਕਰ ਰਹੇ ਆ। ਜਦੋਂ ਮੈਨੂੰ ਯਾਦ ਹੈ, ਅਸੀਂ ਨਵੇਂ ਨਵੇਂ ਆਏ ਸੀ ਪਾਰਟੀ ਵਿੱਚ, ਲੋਕੀ ਕਹਿੰਦੇ ਸੀ ਟੋਪੀਆਂ ਵਾਲੇ ਆ ਗਏ। ਸਾਡਾ ਉਦੋਂ ਮਜ਼ਾਕ ਉਡਾਉਂਦੇ ਸੀ। ਫਿਰ ਅਸੀਂ ਹੌਲੀ ਹੌਲੀ ਸਿੱਖਦੇ ਗਏ। ਇਲੈਕਸ਼ਨ ਆਈਆਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਵੀ ਅਸੀਂ, ਮੈਂ ਇਲੈਕਸ਼ਨ ਲੜੀ ਪੱਟੀ ਤੋਂ, ਉਦੋਂ ਸਾਢੇ ਅਠਾਰਾਂ ਹਜ਼ਾਰ ਵੋਟ ਪਈ।
ਪਰ ਉਹਨਾਂ ਨੇ ਆਪਣੀਆਂ ਟਿਕਟਾਂ ਜਿਹੜੀਆਂ, ਆਪਣੇ ਐਮਐਲਏ ਦੀਆਂ ਟਿਕਟਾਂ ਪਹਿਲਾਂ ਉਹਨਾਂ ਚੁਣ ਚੁਣ ਕੇ ਰਿਸ਼ਤੇਦਾਰਾਂ ਨੂੰ ਦਿੰਦੇ ਸੀ। ਫੇਰ ਤੁਸੀਂ ਵੇਖ ਲਓ ਪਿਛਲਾ ਹਿਸਾਬ ਕਿਤਾਬ, ਬਾਅਦ ਦੇ ਵਿੱਚ ਜਿਹੜਾ ਜਿਵੇਂ ਆਮ ਪਾਰਟੀ ਦੇ ਐਮਐਲਏ ਜਾਂ ਆਪਣੇ ਮੰਤਰੀ ਚੇਅਰਮੈਨੀਆਂ ਮਿਲੀਆਂ, ਇਹ ਇੱਕ ਪਹਿਲਾ ਜਿਹੜਾ ਪਾਰਟੀ ਦਾ ਇੱਕ ਇੱਕ ਕ੍ਰੈਡਿਟ ਜਾਂਦਾ ਜਾਂ ਇਹ ਕਹਿ ਲਓ ਇਹਨਾਂ ਨੂੰ ਪਾਰਟੀਆਂ ਉਹਨਾਂ ਚੇਅਰਮੈਨਾਂ ਨੇ ਪੀਏ ਵੀ ਨਹੀਂ ਲਾਉਣਾ। ਇਸੇ ਤਰ੍ਹਾਂ ਜੇ ਪਿੰਡਾਂ ਦੀਆਂ ਪੰਚਾਇਤਾਂ ਹੁੰਦੀਆਂ ਸੀ ਤੇ ਆਪਣੇ ਰਿਸ਼ਤੇਦਾਰ ਹੀ ਸਰਪੰਚ ਬਣਦੇ ਸੀ, ਪੰਚ ਬਣਦੇ ਸੀਗੇ। ਅੱਜ ਵੀਰੋ ਤੁਸੀਂ ਮਿਲਿਆ, ਇਹ ਜਿਸ ਤਰ੍ਹਾਂ ਕੁਦਰਤ ਵੱਲੋਂ ਗੋਡ ਗਿਫਟ ਆ। ਇਹਨਾਂ ਨੇ ਪਤਾ ਨਹੀਂ ਕਿਹੜੀਆਂ, ਮੈਨੂੰ ਤਾਂ ਲੱਗਦਾ ਪਤਾ ਨਹੀਂ ਕਿਹੜੀਆਂ ਕਿਤਾਬਾਂ ਪੜ੍ਹ ਲਈਆਂ। ਉਹ ਇਹਨਾਂ ਨੂੰ ਦੁਨੀਆ ਦਾ ਨੌਲੇਜ ਆ, ਇਹਨਾਂ ਨੂੰ ਸਿਆਸਤ ਦਾ ਨੌਲੇਜ ਆ। ਮੈਂ ਤੇ ਲਾਲਪੁਰਾ ਸਾਹਿਬ ਨੂੰ ਕਿਹਾ ਸੀ ਵੀ ਜਿਹੜੀਆਂ ਬੁੱਕਾਂ ਮੈਨੂੰ ਲੱਗਦਾ ਤੂੰ ਪੜ੍ਹ ਕੇ ਕਿਤੇ ਬਾਅਦ ਦੇ ਵਿੱਚ ਪਾੜ ਕੇ ਸੁੱਟਤੀਆਂ ਵੀ ਬੰਦਾ ਹੋਰ ਕੋਈ ਨਾ ਪੜ੍ਹ ਲਵੇ। ਇਹ ਭਰਾਓ ਬੰਦਾ ਥੋੜਾ ਜਿਹਾ ਇਹ ਬਿਮਾਰ ਸ਼ਮਾਰ ਰਹਿ ਗਿਆ ਕਰਕੇ ਹਾਜ਼ਰੀ ਘੱਟ ਆ, ਪਰ ਤੁਹਾਡਾ
ਕਿ ਹੱਥ ਜੋੜ ਕੇ ਜਿੱਥੇ ਵੀ ਕਿਸੇ ਨੂੰ ਜਗ੍ਹਾ ਮਿਲਦੀ ਆ, ਉਹ ਬਹਿ ਜਾਓ। ਹੁਣ ਮੈਂ ਬੇਨਤੀ ਕਰੂੰਗਾ ਸਰਦਾਰ ਹਰਜੀਤ ਸਿੰਘ ਸੰਧੂ ਹੁਣਾਂ ਨੂੰ। ਹੁਣ ਮੈਂ ਬੇਨਤੀ ਕਰੂੰਗਾ ਸਰਦਾਰ ਹਰਜੀਤ ਸਿੰਘ।
ਬਹੁਤ ਹੀ ਸਤਿਕਾਰਯੋਗ ਐਮਐਲਏ ਖਡੂਰ ਸਾਹਿਬ ਸਰਦਾਰ ਮਨਜਿੰਦਰ ਸਿੰਘ ਜੀ ਲਾਲਪੁਰਾ, ਚੇਅਰਮੈਨ ਇੰਡਸਟਰੀ ਸਰਦਾਰ ਦਲਬੀਰ ਸਿੰਘ ਜੀ, ਚੇਅਰਮੈਨ ਗੁਰਦੇਵ ਸਿੰਘ ਜੀ ਲਾਲਪੁਰਾ, ਡਾਇਰੈਕਟਰ ਸੇਵਕਪਾਲ ਸਿੰਘ ਜੀ ਝੰਡੇਰ, ਚੇਅਰਮੈਨ ਗੁਰਵਿੰਦਰ ਸਿੰਘ ਜੀ ਬਹਿਰਵਾਲ, ਚੇਅਰਮੈਨ ਰਜਿੰਦਰ ਸਿੰਘ ਜੀ ਉਸਮਾ, ਕੁਲਦੀਪ ਸਿੰਘ ਜੀ ਮਥਰੇਵਾਲ, ਹਰਪ੍ਰੀਤ ਸਿੰਘ ਜੀ ਧੁੰਨਾ ਸਾਹਿਬ ਡਾਇਰੈਕਟਰ, ਅਮਿੰਦਰ ਸਿੰਘ ਜੀ ਐਮਈ, ਹਰਜੀਤ ਸਿੰਘ ਜੀ, ਰਣਜੀਤ ਸਿੰਘ ਜੀ ਚੀਮਾ, ਰੀੜ੍ਹ ਦੀ ਹੱਡੀ ਜਿਹੜੇ ਮੇਰੇ ਸਾਥੀ ਦੂਰੋਂ ਨੇੜਿਓਂ ਲੋਕ ਸਭਾ ਖਡੂਰ ਸਾਹਿਬ ਦੇ ਵਿਧਾਨ ਸਭਾ ਹਲਕਾ ਖਡੂਰ ਸਾਹਿਬ ਤੋਂ ਸਾਥੀ ਆਏ ਆ, ਉਹਨਾਂ ਸਾਰਿਆਂ ਦੇ ਚੱਲ ਕੇ ਆਏ ਇੱਕ ਇੱਕ ਕਦਮ ਨੂੰ ਤੁਹਾਡਾ ਭਰਾ ਸਲੂਟ ਕਰਦਾ, ਸਲਾਮ ਕਰਦਾ, ਤੁਹਾਡੇ ਜਜ਼ਬੇ ਨੂੰ ਸਲਾਮ ਕਰਦਾ। ਤੇ ਆਓ ਵਿਚਾਰਾਂ ਦੀ ਸਾਂਝ ਪਾਉਣ ਤੋਂ ਪਹਿਲਾਂ ਗੁਰੂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਭਰਾਵੋ, ਤੁਹਾਡੇ ਠਾਠਾਂ ਮਾਰਦੇ ਇਕੱਠ ਨੂੰ ਵੇਖ ਕੇ ਲੱਗਦਾ ਕਿ ਤੁਸੀਂ ਪਹਿਲਾਂ ਤਾਂ ਮੈਂ ਕਹਿੰਦਾ ਹਾਂ ਵੀ ਖੇਮ ਕਰਨ ਵਾਲੇ ਸਭ ਤੋਂ ਵੱਧ ਲੀਡ ਦੇਣਗੇ, ਪਰ ਹੁਣ ਵੇਖ ਕੇ ਲੱਗਦਾ ਕਿ ਟੱਕਰ ਬਰਾਬਰ ਦੀ ਆ। ਜਿਵੇਂ ਖੇਮ ਕਰਨ ਇਕੱਠ ਹੀ ਉਵੇਂ ਹੀ ਬਰਾਬਰ ਖਡੂਰ ਸਾਹਿਬ ਦਾ ਇਕੱਠ ਆ, ਤੇ ਟੱਕਰ ਬਰਾਬਰ ਹੀ ਹੋਊ। ਤੇ ਲਾਲਪੁਰਾ ਸਾਹਿਬ ਨੇ ਇਹ ਗੱਲ ਕਹੀ ਆ ਕਿ ਮੈਂ ਵੀਹ ਹਜ਼ਾਰ ਦੀ ਲੀਡ ਦੇ ਕੇ ਤੋਰੂੰਗਾ ਇੱਥੋਂ ਆਪਦੇ ਭਰਾ ਨੂੰ। ਉਹ ਵੀਹ ਹਜ਼ਾਰ ਦੀ ਨਹੀਂ ਭਰਾਵਾ, ਤੀਹ ਹਜ਼ਾਰ ਦੀ ਲੀਡ ਚਾਹੀਦੀ ਆ। ਸਾਢੇ ਸੋ ਸਾਢੇ ਸੋਲਾਂ ਹਜ਼ਾਰ ਦੀ ਲੀਡ ਤੁਹਾਂ ਲਾਲਪੁਰਾ ਸਾਹਿਬ ਨੂੰ ਦੋ ਹਜ਼ਾਰ ਬਾਈ ਚ ਦਿੱਤੀ, ਤੇ ਜਿੰਨੇ ਮੇਰੇ ਭਰਾ ਨੇ ਕੰਮ ਕੀਤੇ ਆ ਨਾ, ਫਿਰ ਤੀਹ ਹਜ਼ਾਰ ਲੀਡ ਤੇ ਚਾਹੀਦੀ ਹੈ ਨਾ, ਡਬਲ ਤੇ ਚਾਹੀਦੀ ਨਾ ਦੂਜੇ ਪਹਿਲੇ ਵਾਲੇ ਨੂੰ। ਤੇ ਤੁਹਾਡੇ ਸਾਰੇ ਭਰਾਵਾਂ ਤੇ ਮਾਣ ਵੀ ਆ, ਜਿੱਡੀ ਵੱਡੀ ਗਿਣਤੀ ਦੇ ਵਿੱਚ ਤੁਸੀਂ ਠਾਠਾਂ ਮਾਰਦਾ ਇਕੱਠ ਇਸ ਗੱਲ ਦੀ ਗਵਾਹੀ ਭਰਦਾ ਕਿ ਵਾਕਈ ਤੁਸੀਂ ਸਾਢੇ ਸੋਲਾਂ ਹਜ਼ਾਰ ਤੋਂ ਡਬਲ ਕਰਕੇ ਲਾਲਜੀਤ ਭੁੱਲਰ ਨੂੰ ਲੋਕ ਸਭਾ ਦੇ ਵਿੱਚ ਭੇਜੋਗੇ। ਤੇ ਭਰਾਵੋ, ਲੋਕ ਸਭਾ ਖਡੂਰ ਸਾਹਿਬ ਇਹ ਉਹ ਲੋਕ ਸਭਾ ਆ ਜਿਹੜੀ ਪੰਥਕ ਆ, ਗੁਰੂਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਆ। ਤੇ ਸਾਧ ਸੰਗਤ, ਅਕਾਲੀ ਦਲ ਜਿਹੜਾ ਆਪਣੇ ਆਪ ਨੂੰ ਪੰਥਕ ਪਾਰਟੀ ਕਹਿੰਦਾ ਰਿਹਾ, ਪੰਥ ਦੇ ਨਾਂ ਤੇ ਵੋਟਾਂ ਲੈ ਕੇ ਮੁੜ ਕੇ ਪੰਜ ਸਾਲ ਐਮਪੀ ਬਣ ਕੇ ਕੋਈ ਨਹੀਂ ਇੱਥੇ ਪਹੁੰਚਦਾ ਰਿਹਾ। ਭਾਵੇਂ ਸਰਦਾਰ ਰਤਨ ਸਿੰਘ ਅਜਨਾਲਾ ਬਣਦੇ ਰਹੇ ਤੇ ਭਾਵੇਂ ਸਰਦਾਰ ਰਣਜੀਤ ਸਿੰਘ ਬ੍ਰਹਮਪੁਰਾ ਬਣਦੇ ਰਹੇ। ਉਹਦੇ ਬਾਅਦ ਆ ਪੰਜ ਸਾਲ ਪਿਛਲੇ ਜਿਹੜੇ ਸਿਟਿੰਗ ਐਮਪੀ ਨੇ ਇੱਥੋਂ ਸਰਦਾਰ ਜਸਵੀਰ ਸਿੰਘ ਡਿੰਪਾ, ਨਾ ਪੰਜ ਸਾਲ ਉਹ ਲੱਭੇ। ਗੁਰੂ ਰੂਪ ਸਾਧ ਸੰਗਤ ਜੀ, ਆਪਣੇ ਇਲਾਕੇ ਨੂੰ, ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਮੈਂ ਵੇਖਦਾ ਆਉਂਦਾ, ਜਦੋਂ ਵੀ ਹੜ੍ਹ ਆਉਂਦੇ ਆ ਸਾਡੇ ਇਲਾਕੇ ਨੂੰ ਵੱਡੀ ਮਾਰ ਵੱਜਦੀ ਆ। ਸਾਰੀ ਦੀ ਸਾਰੀ ਲੋਕ ਸਭਾ ਖਡੂਰ ਸਾਹਿਬ, ਕਪੂਰਥਲਾ, ਸੁਲਤਾਨਪੁਰ ਲੋਧੀ, ਮੁੰਡੀ ਮੋੜ, ਖਡੂਰ ਸਾਹਿਬ, ਗੋਇੰਦਵਾਲ ਸਾਹਿਬ, ਮੁੱਠਿਆਲਾ, ਝੁੱਗੀਆਂ ਨੂਰ ਮੁਹੰਮਦ, ਸਭਰਾ, ਗੱਟੀ, ਘੜੋਮ, ਤਕਰੀਬਨ ਜਿਹੜੀਆਂ ਆਪਣੀਆਂ ਨੌ ਦੀਆਂ ਨੌ ਵਿਧਾਨ ਸਭਾ, ਇਹਨਾਂ ਦੇ ਨਾਲ ਨਾਲ ਦਰਿਆ ਲੱਗਦਾ ਤੇ ਬੰਨ੍ਹ ਟੁੱਟ ਕੇ ਬੜੇ ਵੱਡੇ ਪੱਧਰ ਤੇ ਨੁਕਸਾਨ ਹੁੰਦਾ ਆਪਣਾ ਹੜ੍ਹਾਂ ਦੇ ਨਾਲ।
ਸਾਧ ਸੰਗਤ, ਇੰਡੀਆ ਅਲਾਇੰਸ ਦੀ ਸਰਕਾਰ ਬਣ ਦਿਓ। ਸਰਕਾਰ ਐਰਕਾ ਇੰਡੀਆ ਅਲਾਇੰਸ ਦੀ ਬਣਨੀ, ਮੋਦੀ ਨੂੰ ਐਰਕਾ ਲੋਕਾਂ ਲਾਹ ਦੇਣਾ ਮੋਦੀ ਨੂੰ। ਇੰਡੀਆ ਅਲਾਇੰਸ ਦੀ ਸਰਕਾਰ ਬਣ ਦਿਓ, ਤੁਹਾਡੇ ਨਾਲ ਮੇਰਾ ਵਾਅਦਾ, ਤੁਹਾਡਾ ਭਰਾ ਐਮਪੀ ਬਣ ਗਿਆ, ਸਾਰੇ ਬੰਨਾਂ ਦੇ ਨਾਲ ਨਾਲ ਪੱਥਰ ਦੀ ਕੰਧ ਕਰਾ ਕੇ, ਜਿਹੜੀ ਬੰਨਾਂ ਦੇ ਵਿੱਚ ਜ਼ਮੀਨ ਖਰਾਬ ਹੁੰਦੀ ਹੈ ਭਰਾਵੋ, ਤੇ ਆਪਣੇ ਵੱਸ ਨਹੀਂ, ਕਿਉਂਕਿ ਕੁਦਰਤੀ ਮੀਂਹ ਪੈਂਦਾ, ਪਰ ਬੰਨਾਂ ਦੇ ਨਾਲ ਨਾਲ ਪੱਥਰ ਲਾ ਕੇ ਕੰਧ ਕਰਕੇ ਤਾਂ ਜੋ ਬੰਨ ਨਾ ਟੁੱਟੇ ਤੇ ਸਾਡੀ ਬੰਨ ਤੋਂ ਬਾਹਰਲੇ ਬੰਨੇ ਜਿਹੜੀ ਜ਼ਮੀਨ ਹੈ ਉਹ ਹੜ੍ਹਾਂ ਦਾ ਖਰਾਬ ਨਾ ਹੋਵੇ, ਤੁਹਾਡੇ ਲਈ ਦਿਨ ਰਾਤ ਇੱਕ ਕਰ ਦਿਆਂਗੇ। ਇੱਕ ਤੇ ਹੁੰਦਾ ਵੀ ਤੁਹਾਡੇ ਲਈ ਮੈਂ ਆਵਾਜ਼ ਉਠਾਊਂ, ਆਵਾਜ਼ ਨਹੀਂ, ਇਹ ਤੁਹਾਡੇ ਨਾਲ ਵਾਅਦਾ ਆ। ਇੰਡੀਆ ਅਲਾਇੰਸ ਦੀ ਸਰਕਾਰ ਬਣ ਦਿਓ, ਭਾਵੇਂ ਸੈਂਕੜੇ ਕਿਲੋਮੀਟਰ ਸਾਨੂੰ ਪੱਥਰ ਲਾ ਕੇ ਬੰਨ ਦੀ ਕੰਧ ਨੂੰ ਮਜ਼ਬੂਤ ਕਰਨਾ ਪਵੇ, ਤੁਹਾਡਾ ਭਰਾ ਮਜ਼ਬੂਤ ਕਰੂਗਾ।